ਅਸੀਂ ਅੱਜ ਲੈ ਕੇ ਆਏ ਜੀ ਤੁਹਾਡੇ ਲਈ ਨਿਊ ਵਲੌਗ। ਤੇ ਹਵਾ ਬੜੀ ਤੇਜ਼ ਤੇ ਦੇਖੋ ਪੰਛੀ ਵੀ ਡਏ ਆ ਜੀ ਹਵਾ ਦਾ ਆਨੰਦ ਲੈਣ। ਤੇ ਚਲੋ ਤੁਹਾਨੂੰ ਵਿਖਾਉਂਦੇ ਆ ਜੀ ਅੱਜ ਦਾ ਵਲੌਗ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਤੁਹਾਨੂੰ ਵਿਖਾਉਂਦੇ ਆ ਜੀ ਅੱਜ ਦਾ ਵਲੌਗ। ਲਓ ਜੀ, ਸਾਡੇ ਤਾਂ ਬਾਰਿਸ਼ ਪੈਣ ਡਈ ਹੈ ਜੀ ਫੁੱਲ। ਤੇ ਅੱਜ ਦਾ ਜੋ ਵਲੌਗ ਆ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਬਾਰਿਸ਼ ਬਹੁਤ ਤੇਜ਼ ਆ ਤੇ ਮੈਂ ਛੱਤ 'ਤੇ ਸੀ। ਤੇ ਇਹ ਵੇਖੋ ਜੀ ਵਿਊ, ਤੇ ਬੱਦਲ ਵੀ ਪੂਰਾ ਘੁਲਿਆ। ਤੇ ਬਾਰਿਸ਼ ਗਰਮੀ ਤੋਂ ਮਿਲੀ ਹੈ ਜੀ ਰਾਹਤ, ਗਰਮੀ ਬਹੁਤ ਸੀ। ਤੇ ਇਹ ਵੇਖੋ ਬਾਰਿਸ਼ ਬੜੀ ਤੇਜ਼ ਲੱਗੀ ਹੈ ਬਾਰਿਸ਼। ਤੇ ਕਿੱਥੇ ਕਿੱਥੇ ਪਿਆ ਜੀ ਮੀਂਹ, ਕਮੈਂਟ 'ਚ ਸਾਰਿਆਂ ਦੱਸਣਾ। ਬਾਰਿਸ਼ ਥੋੜ੍ਹੀ ਥੋੜ੍ਹੀ ਆ ਰਹੀ ਹੈ ਤੇ ਹੁਣੇ ਹੁਣੇ ਖਤਮ। ਇਹਦੇ ਜੇ ਦੇਖੀਏ, ਇਹ ਹੈ ਜੀ ਵੱਲ ਵਾਲੀ ਤੋਰੀ ਤੇ ਇਹ ਵੀ ਖਿਲੇ ਆ ਜੀ ਫੁੱਲ, ਬਹੁਤ ਹੀ ਵਧੀਆ। ਦੇਖੋ ਕਿੰਨਾ ਵਧੀਆ ਲੱਗਣ ਡਿਆ ਫੁੱਲ। ਤੇ ਇਹ ਆ ਤੋਰੀਆਂ ਵੱਲ ਵਾਲੀਆਂ ਵੀ। ਤੇ ਬਾਰਿਸ਼ ਪਈ ਹੈ ਤੇ ਬਹੁਤ ਵਧੀਆ ਬਣਿਆ ਮਾਹੌਲ। ਮੈਂ ਚਲੋ ਵਲੌਗ ਤੁਹਾਨੂੰ ਵਿਖਾ ਦਿੰਦੇ ਹਾਂ। ਤੇ ਇਹ ਪਏ ਆ ਜੀ ਇਹਨੂੰ, ਤੇ ਛੋਟੇ ਛੋਟੇ ਫੁੱਲ ਪੈਣ ਲੱਗੇ ਜਿਹੜੇ ਤੋਰੀਆਂ ਨੂੰ। ਤਾਂ ਵੀਡੀਓ ਚੰਗੀ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਤੇ ਇਹ ਤੋਰੀਆਂ ਜਿਹੜੀਆਂ ਵਾ ਇਹ ਲਗਾਈਆਂ ਜੀ ਘਰੇ, ਤੇ ਕੋਈ ਇਹਨਾਂ ਨੂੰ ਸਪਰੇਅ ਨਹੀਂ, ਕੋਈ ਖਾਦ ਨਹੀਂ, ਨੋਰਮਲ ਹੀ ਬਸ। ਤੇ ਇਹੋ ਜਿਹੀਆਂ ਸਬਜ਼ੀਆਂ ਲਾ ਕੇ ਖਾਣੀ ਚਾਹੀਦੀਆਂ ਜੀ ਜੋ ਸਿਹਤ ਦਾ ਨੁਕਸਾਨ ਨਾ ਕਰਨ। ਤੇ ਫਲਾਵਰ ਬਹੁਤ ਵਧੀਆ ਲੱਗਣ ਡੇ ਜੀ। ਤੇ ਇਹ ਵੇਖੋ ਜੀ ਤੋਰੀਆਂ ਹੋਰ ਲੱਗਣ ਡੀਆਂ। ਤੇ ਨਿੱਕੀ ਨਿੱਕੀ ਬਾਰਿਸ਼ ਵੀ ਪੈਣ ਡਈ ਆ। ਤੇ ਮੈਂ ਸੀ ਛੱਤ 'ਤੇ, ਮੈਂ ਚਲੋ ਤੁਹਾਨੂੰ ਵਲੌਗ ਬਣਾ ਕੇ ਦਿਖਾਉਣਾ ਵਾ। ਤੇ ਕਿੱਦਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਆ ਕਰੋ, ਕਮੈਂਟ ਕਰਿਆ ਕਰੋ। ਜੇ ਤੁਹਾਨੂੰ ਸੁਝਾਅ ਦੇਣਾ ਚਾਹੁੰਦੇ ਜੇ ਤੇ ਦਿਆ ਕਰੋ ਜੀ ਆਪਣਾ। ਤੇ ਨਾਲ ਹੀ ਇਹਦੇ ਇੱਧਰਲੇ ਬੰਨੇ ਆ ਜੀ ਪੜੋਲਾਂ ਦੀਆਂ ਵੇਲਾਂ। ਇਹ ਹੈ ਜੀ ਪੜੋਲ, ਜੋ ਤੁਸੀਂ ਪਿਛਲੀ ਵੀਡੀਓ ਵਿੱਚ ਵੇਖਿਆ। ਤੇ ਪੜੋਲ ਵੀ ਕਾਫੀ ਲੱਗੇ ਆ ਜੀ, ਆ ਵੇਖੋ ਪੜੋਲ ਵੀ ਕਾਫੀ ਲੱਗੇ ਹੋਏ ਆ।
ਇਹ ਰਹੇ ਜੀ ਪੜੋਲ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਇਹ ਸਾਰੇ ਲੱਗੇ ਆ ਜੀ ਫੁੱਲ। ਬਰਸਾਤ ਨਾਲ ਵੇਖੋ ਸਾਡੇ ਗਾਰਡਨ ਦੇ ਜਿਹੜੇ ਫੁੱਲ ਆ ਨਾ, ਉਹ ਵੀ ਬੜੇ ਸੁਹਾਣੇ ਹੋਏ ਆ। ਇਹ ਹੈ ਜੀ ਸਾਡੇ ਗਾਰਡਨ ਦੇ ਫੁੱਲ। ਸਾਡੇ ਗਾਰਡਨ ਦੀ ਹੈਗੀ ਆ ਖੂਬਸੂਰਤੀ। ਇਹ ਤੁਹਾਨੂੰ ਮੈਂ ਵਿਖਾਉਣਾ ਜੀ ਆਪਣਾ ਗਾਰਡਨ। ਤੇ ਬਾਰਿਸ਼ ਵੀ ਨਿੱਕੀ ਨਿੱਕੀ ਲੱਗੀ ਆ ਤੇ ਫੁੱਲ ਵੀ ਬੜੇ ਪਿਆਰੇ ਲੱਗਣ ਡੇ ਆ। ਤੇ ਇਹ ਹੈ ਜੀ ਸਾਡੇ ਗਾਰਡਨ ਦੀ ਖੂਬਸੂਰਤੀ, ਫਲਾਵਰ। ਤੇ ਅਮਰੂਦ ਵੀ ਲੱਗੇ ਹੋਏ ਨੇ। ਤੇ ਕਿੱਦਾਂ ਦਾ ਤੁਹਾਨੂੰ ਲੱਗਾ ਜੀ ਸਾਡਾ ਵਲੋਗ, ਕਮੈਂਟ ਜ਼ਰੂਰ ਕਰਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰਨੀ ਤੇ ਦੱਸਣਾ ਸਾਨੂੰ। ਤੇ ਜੇ ਸਾਨੂੰ ਸਾਡੇ ਗਾਰਡਨ ਬਾਰੇ ਕੋਈ ਸੁਝਾਅ ਦੇਣਾ ਚਾਹੁੰਦੇ ਤਾਂ ਦੇ ਸਕਦੇ ਜੀ ਆਪ। ਤੇ ਇਹ ਹੈ ਜੀ ਸਾਡੀ ਵੇਲ। ਇਹ ਦੇਖੋ, ਬਾਰਿਸ਼ ਨਾਲ ਬਹੁਤ ਵਧੀਆ ਫੁੱਲ ਹੋਏ ਨੇ ਬਾਰਿਸ਼ ਦੇ ਕਰਕੇ। ਤੇ ਇਹਦੇ ਬਾਰੇ ਦੱਸਣਾ ਜੀ, ਜਦੋਂ ਬਾਰਿਸ਼ ਤੋਂ ਬਾਅਦ ਆਹ ਕੀੜੀਆਂ ਨਿਕਲਦੀਆਂ ਤੇ ਕੀ ਇਹਨੂੰ ਕਹਿੰਦੇ ਨੇ। ਆਹ ਵੇਖੋ ਜੀ, ਤਾਂ ਨੂੰ ਕਿੱਦਾਂ ਚੜ੍ਹਨੀਆਂ ਹਨ। ਇਹ ਸੀ ਜੀ ਸਾਡਾ ਅੱਜ ਦਾ ਵਲੋਗ। ਤੇ ਮਿਲੇ ਮਿਲਾਂਗੇ ਤੁਹਾਨੂੰ ਜੀ ਹੁਣ ਨਵੇਂ ਵਲੋਗ 'ਚ। ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਵੀ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ।